ਅੱਜ ਫਗਵਾੜਾ ਵਿਖੇ ਰਾਮਨੌਮੀ ਦੇ ਉਪਲਕਸ਼ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਮੋਨੀ ਬਾਬਾ ਮੰਦਿਰ ਤੋਂ ਆਰੰਭ ਹੋ ਕੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੀ ਹੋਈ ਵਾਪਸੀ ਮੋਨੀ ਬਾਬਾ ਮੰਦਿਰ ਹੀ ਸਮਾਪਤ ਹੋਈ। ਇਸ ਸ਼ੋਭਾ ਯਾਤਰਾ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਝਾਂਕੀਆਂ ਸਜਾਈਆਂ ਗਈਆਂ ਅਤੇ ਨਾਲ ਹੀ ਵੱਖ-ਵੱਖ ਥਾਵਾਂ ਤੇ ਅਟੂਟ ਲੰਗਰ ਲਗਾਏ ਗਏ। ਇਸ ਸ਼ੋਭਾ ਯਾਤਰਾ ਵਿੱਚ ਬਹੁਤ ਸਾਰੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਇਸ ਸ਼ੋਭਾ ਯਾਤਰਾ ਦਾ ਆਨੰਦ ਮਾਣਿਆ। ਇਸ ਸ਼ੋਭਾ ਯਾਤਰਾ ਵਿੱਚ ਝੰਡੇ ਦੀ ਰਸਮ ਵੀ ਅਦਾ ਕੀਤੀ ਗਈ। ਉੱਥੇ ਹੀ ਸ਼ੋਭਾ ਯਾਤਰਾ ਵਿੱਚ ਆਏ ਹੋਏ ਵੱਖ-ਵੱਖ ਬੁਲਾਰਿਆਂ ਨੇ ਸ਼ੋਭਾ ਯਾਤਰਾ ਦੇ ਸੰਬੋਧਨ ਵਿੱਚ ਕੀ ਕਿਹਾ, ਤੁਸੀਂ ਵੀ ਵੇਖੋ ਇਸ ਖਬਰ ਵਿੱਚ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਅੱਜ ਰਾਮਨੌਮੀ ਦੀ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਨਿਕਲੀ ਗਈ ਆ। ਭਗਵਾਨ ਰਾਮਚੰਦਰ ਜੀ ਦਾ ਸਾਰਿਆਂ ਤੇ ਬਹੁਤ ਆਸ਼ੀਰਵਾਦ ਹੈ। ਸੰਗਤਾਂ 'ਚ ਬਹੁਤ ਉਤਸ਼ਾਹ ਹੈ ਸ਼ੋਭਾ ਯਾਤਰਾ ਨੂੰ ਲੈ ਕੇ ਔਰ ਪਰਸੋਂ ਰਾਮਨੌਮੀ ਹੈ। ਭਗਵਾਨ ਸ਼੍ਰੀ ਰਾਮਚੰਦਰ ਜੀ ਇਸੇ ਹੀ ਤਰ੍ਹਾਂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਖੁਸ਼ੀਆਂ ਬਖਸ਼ਣ। ਜੈ ਸ਼੍ਰੀ ਰਾਮ।
ਰਾਮਨੌਮੀ ਦੇ ਉਤਸਵ ਦੇ ਵਿੱਚ ਸ਼ਹਿਰ ਦੇ ਵਿੱਚ ਵੱਖ-ਵੱਖ ਏਰੀਏ ਦੀ ਸ਼ੋਭਾ ਯਾਤਰਾ ਨਿਕਾਲੀ ਗਈ। ਸਾਡੇ ਮੈਡਮ ਨੀਤਾ ਸੋਮਪੁਰਾ ਜੀ ਵੱਲੋਂ ਹਰਗੋਬਿੰਦ ਨਗਰ ਜਲੇਬੀਆਂ ਦਾ ਪ੍ਰਸ਼ਾਦ ਲਾਇਆ ਗਿਆ। ਅੱਜ ਭਵ ਜਿਹੜਾ ਮੰਦਿਰ ਹੈ ਅਯੋਧਿਆ ਦੇ ਵਿੱਚ ਬਹੁਤ ਵੱਡਾ, ਪ੍ਰਭੂ ਰਾਮ ਜੀ ਦੀ ਕਿਰਪਾ ਦੇ ਨਾਲ ਅੱਜ ਪੂਰੇ ਵਰਲਡ ਦੇ ਵਿੱਚ ਰਾਮਨੌਮੀ ਉਤਸਵ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਆ। ਅਸੀਂ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ, ਜਿੱਥੇ ਵੱਖ-ਵੱਖ ਏਰੀਏ 'ਚ ਲੰਗਰ ਲਗਾਇਆ ਜਾ ਰਿਹਾ ਔਰ ਲੋਕੀ ਫੁੱਲ ਵਰਸ਼ਾ ਕਰ ਰਹੇ ਆ। ਸੋ ਮੈਂ ਆਪਣੇ ਵੱਲੋਂ ਅੱਜ ਸ਼ਹਿਰ ਨਿਵਾਸੀਆਂ ਨੂੰ, ਪੰਜਾਬ ਵਾਸੀਆਂ, ਦੇਸ਼ ਭਰ ਵਾਸੀਆਂ ਨੂੰ ਰਾਮਨੌਮੀ ਦੀਆਂ ਬਹੁਤ ਬਹੁਤ ਵਧਾਈ ਦਿੰਦਾ।
ਅ, ਸਾਰਿਆਂ ਨੂੰ, ਦੇਸ਼ ਦੁਨੀਆ 'ਚ ਵਸਦੇ ਸਾਰੇ ਭਾਰਤੀਆਂ ਨੂੰ ਪ੍ਰਭੂ ਰਾਮ ਦੇ ਅ, ਪਵਿੱਤਰ ਰਾਮਨਵਮੀ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਲੰਗਰ ਪਾਣੀ ਆਯੋਜਨ ਜਿਹੜਾ ਉਹਨਾਂ ਨੇ ਕੀਤਾ ਹੋਇਆ ਹੈਗਾ ਤੇ ਉਹਨਾਂ ਦਾ ਵੀ।
ਸਾਡਾ ਦੇਸ਼ ਜੋ ਕਿ ਇੱਕ ਰੰਗ ਬਿਰੰਗੇ ਫੁੱਲਾਂ ਦਾ ਬਹੁਤ ਖੂਬਸੂਰਤ ਗੁਲਦਸਤਾ ਹੈ, ਜਿਸ ਵਿੱਚ ਹਰ ਧਰਮ ਨੂੰ, ਹਰ ਤਰ੍ਹਾਂ ਦੇ, ਹਰ ਜਾਤ ਨੂੰ ਬਰਾਬਰ ਦਾ ਜੋ ਮੌਕਾ ਦੇ ਕੇ, ਬਰਾਬਰ ਦੀ ਨੁਮਾਇੰਦਗੀ ਦੇ ਕੇ ਇਸ ਨੂੰ ਮਨਾਇਆ ਜਾਂਦਾ।
ਤੇ ਝੰਡੇ ਦੀ ਰਸਮ ਜਿਹੜੀ ਹੈ ਨੀਰਜ ਵਰਮਾ ਜੀ ਨੇ ਅਦਾ ਕਰਨੀ ਹੈ। ਮੈਂ ਬੇਨਤੀ ਕਰੂੰਗਾ ਕਮੇਟੀ ਮੈਂਬਰ ਸਾਹਿਬਾਨ ਨੂੰ ਕਿ ਪਾਲਕੀ ਦੇ ਉੱਪਰ ਜਿਹੜਾ ਆਪਾਂ ਝੰਡਾ ਸਥਾਪਿਤ ਕਰਨਾ ਹੈ। ਹਾਂਜੀ, ਤੇ ਮੈਂ ਬੇਨਤੀ ਕਰੂੰਗਾ ਜੀ ਸਾਡੇ A R P anti riot police ਤੋਂ ਸੀਨੀਅਰ ਇੰਸਪੈਕਟਰ ਸਾਡੇ ਸੁਦਰਸ਼ਨ ਕੁਮਾਰ ਜੀ, ਤਾਂ ਉਹਨਾਂ ਦੀ ਅਗਵਾਈ ਦੇ ਵਿੱਚ
ਮੈਂ ਬੜਾ ਮਾਣ ਮਹਿਸੂਸ ਕਰਦਾ ਕਿ ਇੱਕ ਭਾਰਤੀ ਹੋਣ ਵਿੱਚ ਐਸੀ ਸੰਸਕ੍ਰਿਤੀ ਨੂੰ ਅ, ਅਸੀਂ ਬਿਲੋਂਗ ਕਰਦੇ ਹਾਂ ਜਿਸ ਵਿੱਚ ਹਿੰਦੂ ਧਰਮ, ਜੋ ਦੁਨੀਆ ਦਾ ਸਭ ਤੋਂ ਪੁਰਾਣਾ ਧਰਮਾਂ ਦੇ ਵਿੱਚੋਂ ਇੱਕ ਹੈ, ਉਹ ਸਾਡੇ ਇਸ ਜਦੋਂ ਸਾਡੇ ਪ੍ਰਭੂ ਰਾਮ ਜੀ ਦੇ, ਜੋ ਬ੍ਰਹਮਾ ਜੀ ਦੇ ਬਾਈਵੇਂ ਅਵਤਾਰ ਵੀ ਕਹੇ ਜਾਂਦੇ ਨੇ, ਰਾਜਾ ਦਸ਼ਰਥ ਜੀ ਦੇ ਘਰ 'ਚ ਇਹਨਾਂ ਦਾ ਜਨਮ ਹੋਇਆ।
ਅੱਜ ਇਹ ਤੁਹਾਡੇ ਸੁਰੱਖਿਆ ਵਿਵਸਥਾ ਦਾ ਜਿਹੜਾ ਪ੍ਰਬੰਧ ਉਹਨਾਂ ਨੇ ਕੀਤਾ। ਮੈਂ ਸੁਦਰਸ਼ਨ ਜੀ ਨੂੰ ਬੇਨਤੀ ਕਰੂੰਗਾ, ਸਾਡੇ ਵੱਲੋਂ ਇੱਕ ਸਨਮਾਨ ਜਿਹੜਾ ਆਉਣਗੇ ਮੰਚ ਦੇ ਉੱਪਰ ਸ਼੍ਰੀ ਸੁਦਰਸ਼ਨ ਜੀ।
ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਪ੍ਰਭੂ ਰਾਮ ਨੌਮੀ ਦੀਆਂ ਬਹੁਤ ਬਹੁਤ ਮੁਬਾਰਕ ਦਿੰਦਾ। ਮੈਂ ਆਪ ਸਾਰਿਆਂ ਅੱਗੇ ਬੇਨਤੀ ਵੀ ਕਰਦਾ, ਆਰਾਧਨਾ ਵੀ ਕਰਦਾ ਹੈ ਕਿ ਪਰਮਾਤਮਾ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖਣ, ਅਸੀਂ ਉਹਨਾਂ ਦੇ ਦਿੱਤੇ ਹੋਏ ਅ, ਰਸਤਿਆਂ ਤੇ ਚੱਲ ਸਕੀਏ।
ਹਾਂਜੀ, ਚਲੋ ਜੀ, ਝੰਡੇ ਦੀ ਰਸਮ ਆਪਾਂ ਅਦਾ ਕਰੀਏ। ਨੀਰਜ ਜੀ, ਵਰਮਾ ਜੀ, ਹਾਂਜੀ ਕਰੋ ਜੀ ਝੰਡੇ ਦੀ ਰਸਮ।
ਕਿ ਜਿਹੜੀ ਗੱਲ ਹੈ ਕਿ ਜਦੋਂ ਰਾਜ ਦੀ ਵੀ ਗੱਲ ਆਉਂਦੀ ਆ ਤੇ ਹਮੇਸ਼ਾ ਇੱਕ ਰਾਮ ਰਾਜ੍ਯ ਦਾ ਹੀ ਉਦਾਹਰਨ ਹਮੇਸ਼ਾ ਦਿੱਤਾ ਜਾਂਦਾ ਆ, ਜਿੱਥੇ ਹਰ ਵਰਗ ਨੂੰ ਬਰਾਬਰੀ ਦਾ ਹਿੱਸੇਦਾਰੀ, ਹਰ ਇਨਸਾਨ ਨੂੰ ਬਰਾਬਰੀ ਦੀ ਅ, ਇੱਜ਼ਤ, ਔਰਤਾਂ ਹੋਣ ਜਾਂ ਪੁਰਸ਼ ਹੋਵੇ।
ਇੱਕ ਵਾਰ ਫੇਰ ਤੁਹਾਨੂੰ ਸਭ ਨੂੰ ਮੈਂ ਅੱਜ ਰਾਮਨੌਮੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਵਾਂ।
ਹਰ।
ਇਹ ਅਸੀਂ ਇਦਾਂ ਹੀ ਪਿਆਰ ਨਾਲ ਜਿਹੜਾ ਰਾਮਨੌਮੀ ਦਾ ਤਿਉਹਾਰ ਆ, ਹਰ ਸਾਲ ਖੁਸ਼ੀ ਨਾਲ ਇਦਾਂ ਹੀ ਭਾਈਚਾਰੇ ਤੌਰ ਸਾਂਝ ਤੇ ਮਨਾਉਂਦੇ ਰਹੀਏ। ਪਰਮਾਤਮਾ ਇਸੇ ਤਰ੍ਹਾਂ ਸਾਡੇ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ। ਮੈਂ ਸਾਰਿਆਂ ਨੂੰ ਰਾਮਨੌਮੀ ਦੀਆਂ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਜੀ।
ਭਗਤਾਂ ਨੂੰ ਜੈ ਸ਼੍ਰੀ ਰਾਮ। ਅੱਜ ਸ਼ਿਵ ਸੈਨਾ ਅਖੰਡ ਭਾਰਤ ਅਤੇ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ, ਵਿਸ਼ਵ ਹਿੰਦੂ ਸੰਘ ਵੱਲੋਂ ਹਰ ਸਾਲ ਦੀ ਤਰ੍ਹਾਂ ਰਾਮਨੌਮੀ ਦੇ ਪਵਿੱਤਰ ਤਿਉਹਾਰ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਸ਼੍ਰੀ ਰਾਮ ਅ, ਸ਼੍ਰੀ ਬਾਬਾ ਮੋਨੀ ਜੀ ਦੇ ਮੰਦਿਰ ਤੋਂ, ਦਾਣਾ ਮੰਡੀ ਤੋਂ ਅ, ਆਰੰਭ ਕੀਤੀ ਜਾ ਰਹੀ ਹੈ। ਮੈਂ ਦੇਖ ਰਿਹਾ ਕਿ ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਰਸਤੇ ਵਿੱਚ ਸ਼ੋਭਾ ਯਾਤਰਾ ਦਾ ਸਵਾਗਤ ਕਰਨ ਦੇ ਲਈ ਥਾਂ ਥਾਂ ਤੇ ਫਲ ਫਲੂਟ ਦਾ, ਵੱਖ-ਵੱਖ ਤਰ੍ਹਾਂ ਦਾ ਮਠਿਆਈਆਂ ਦਾ, ਲੰਗਰਾਂ ਦਾ ਪ੍ਰਬੰਧ ਸੰਗਤ ਵੱਲੋਂ ਕੀਤਾ ਗਿਆ ਹੈ ਔਰ ਫੁੱਲਾਂ ਦਾ ਦੀ ਵਰਖਾ ਕਰਕੇ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਮੈਂ ਆਪਣੇ ਸਾਰੇ ਰਾਮ ਭਗਤਾਂ ਨੂੰ ਕੰਬੋਜ ਪਰਿਵਾਰ ਵੱਲੋਂ ਰਾਮਨੌਮੀ ਦੇ ਸੰਬੰਧ ਔਰ ਸ਼ੋਭਾ ਯਾਤਰਾ ਦੇ ਸੰਬੰਧ ਵਿੱਚ ਲੱਖ ਲੱਖ ਵਧਾਈ ਦਿੰਦਾ ਔਰ ਪ੍ਰਮਾਤਮਾ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਪ੍ਰਭੂ ਸ਼੍ਰੀ ਰਾਮ ਸਾਡੇ ਸਾਰਿਆਂ ਭਗਤਾਂ ਤੇ ਆਪਣੀ ਕਿਰਪਾ ਬਣਾਈ ਰੱਖਣ, ਖੁਸ਼ੀਆਂ ਖੇੜੇ ਤੇ ਆਨੰਦ ਬਖਸ਼ਣ।
ਸਭ ਤੋਂ ਪਹਿਲਾਂ ਤਾਂ ਨਵਰਾਤਰਿਆਂ ਦੀ ਸਾਰੇ ਫਗਵਾੜਾ ਵਾਸੀਆਂ ਨੂੰ, ਸਾਰੇ ਮੇਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ। ਇਹ ਪਵਿੱਤਰ ਜਿਹੜੇ ਨੌ ਦਿਨ ਆ, ਉਹ ਸਾਡੀ ਸਾਰਿਆਂ ਦੀ ਇੱਕ ਏਕਤਾ ਦਾ ਪ੍ਰਤੀਕ ਆ ਔਰ ਇਸ ਚੇਤਰ ਦੇ ਮਹੀਨੇ ਦੇ ਵਿੱਚ ਭਗਵਾਨ ਰਾਮ ਜੀ ਦੀ ਜੋ ਛੇ ਤਰੀਕ ਨੂੰ ਰਾਮਨੌਮੀ ਆ, ਉਹਦੇ ਉਪਲਕਸ਼ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸ਼ਿਵ ਸੈਨਾ ਅਖੰਡ ਭਾਰਤ ਤੇ ਅਜੇ ਮਹਿਤਾ ਜੀ ਤੇ ਹਿੰਦੂ ਸੰਘ ਵੱਲੋਂ, ਰਮਨ ਨਹਿਰਾ ਜੀ ਵੱਲੋਂ ਜੋ ਐਡਾ ਸ਼ਾਨਦਾਰ ਉਪਰਾਲਾ ਕੀਤਾ ਜਾਂਦਾ, ਮੈਂ ਇਹਨਾਂ ਨੂੰ ਆਪਣੇ ਵੱਲੋਂ ਤੇ ਆਪਣੇ ਭਾਰਤੀ ਜਨਤਾ ਪਾਰਟੀ ਵਪਾਰ ਸੈੱਲ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ।
ਅੱਜ ਰਾਮਨੌਮੀ ਦੇ ਉੱਤੇ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਇਸ ਵਿੱਚ ਸੰਗਤਾਂ ਨੂੰ ਬਹੁਤ ਵੱਡਾ ਉਤਸ਼ਾਹ ਆ, ਕਿਉਂਕਿ ਅੱਜ ਨਰਾਤੇ ਚੱਲ ਰਹੇ ਨੇ। ਰਾਮਨੌਮੀ ਦੇ ਸੰਬੰਧ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਮੈਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਆ ਅਤੇ ਸ਼੍ਰੀ ਰਾਮਚੰਦਰ ਜੀ ਦੇ ਮਹਾਰਾਜ ਦੇ ਅੱਗੇ ਅਰਦਾਸ ਕਰਦੀ ਆ, ਸਾਰੇ ਪਰਿਵਾਰਾਂ ਨੂੰ ਖੁਸ਼ਹਾਲ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ ਤੇ ਸਾਰਿਆਂ ਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈ।
ਆ ਰਾਮਨੌਮੀ ਦੀ ਅੱਜ ਦੀ ਜਿਹੜੀ ਸ਼ੋਭਾ ਯਾਤਰਾ ਨਿਕਲ ਰਹੀ ਹੈ, ਉਹਦੇ ਵਿੱਚ ਸਾਰੇ ਫਗਵਾੜਾ ਵਾਸੀਆਂ ਨੂੰ, ਸਾਰੇ ਸਨਾਤਨ ਧਰਮੀਆਂ ਨੂੰ ਮੈਂ ਰਾਮਨੌਮੀ ਦੀ ਵਧਾਈ ਦਿੰਦੀ ਆ ਅਤੇ ਸਾਰਿਆਂ ਨੂੰ ਇਹੀ ਕਹਿੰਦੀ ਹਾਂ ਕਿ ਸ਼੍ਰੀ ਰਾਮ ਜੀ ਦੇ ਆਦਰਸ਼ਾਂ ਨੂੰ, ਉਹਨਾਂ ਦੇ ਜਿੱਦਾਂ ਉਹ ਮਰਿਆਦਾ ਪੁਰਸ਼ੋਤਮ ਸੀ, ਉਹਨਾਂ ਦੀ ਸਟੈਪਸ ਤੇ ਚੱਲ ਕੇ ਅਸੀਂ ਆਪਣੇ ਸਨਾਤਨ ਧਰਮ, ਆਪਣੇ ਹਿੰਦੂ ਧਰਮ ਦੀ ਰੱਖਿਆ ਕਰ ਸਕੀਏ ਤੇ ਆਪਣੇ ਬੱਚਿਆਂ ਨੂੰ ਸ਼੍ਰੀ ਰਾਮ ਜੀ ਦੇ ਆਦਰਸ਼ਾਂ ਤੇ ਚੱਲਣ ਲਈ ਪ੍ਰੇਰਿਤ ਕਰੀਏ।
ਜੈ ਸ਼੍ਰੀ ਰਾਮ ਜੀ। ਅੱਜ ਸ਼ਿਵ ਸੈਨਾ ਅਖੰਡ ਭਾਰਤ ਔਰ ਵਿਸ਼ਵ ਹਿੰਦੂ ਸੰਘ ਵੱਲੋਂ ਭਗਵਾਨ ਰਾਮ ਜੀ ਦੀ ਵਿਸ਼ਾਲ ਸ਼ੋਭਾ ਯਾਤਰਾ ਚੱਲ ਪਈ ਆ। ਸ਼ਹਿਰ ਦੀ ਪਰਿਕਰਮਾ ਕਰਕੇ ਮੁੜ ਇੱਥੇ ਹੀ ਵਾਪਸ ਆਊਗੀ। ਬਹੁਤ ਬਹੁਤ ਸੁੰਦਰ ਝਾਕੀਆਂ ਔਰ ਬਹੁਤ ਹੀ ਸਮਾਜ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਪ੍ਰਭੂ ਰਾਮ ਦਾ ਆਸ਼ੀਰਵਾਦ ਲੈਣ ਵਾਸਤੇ ਜਿਹੜੇ ਲੋਕ ਘਰਾਂ ਦੇ ਵਿੱਚ ਵੀ ਬੈਠੇ ਆ, ਉਹ ਜਲਦ ਤੋਂ ਜਲਦ ਮੰਡੀ 'ਚੋਂ ਆ ਕੇ ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਲੈਣ।
ਬੜੀ ਖੁਸ਼ੀ ਦੀ ਗੱਲ ਆ ਕਿ ਪ੍ਰਭੂ ਰਾਮ ਜੀ ਦੇ ਜਨਮ ਦਿਨ ਦੇ ਮੌਕੇ ਤੇ ਅੱਜ ਸ਼ਿਵ ਸੈਨਾ ਅਖੰਡ ਭਾਰਤ ਔਰ ਵਿਸ਼ਵ ਹਿੰਦੂ ਸੰਘ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਜਿਹਦੇ 'ਚ ਬਹੁਤ ਰਾਜਨੀਤਿਕ, ਧਾਰਮਿਕ ਪਾਰਟੀਆਂ ਨੇ ਹਿੱਸਾ ਲਿਆ ਤੇ ਹੋਰ ਵੀ ਜਿਹੜਾ ਰਸਤੇ ਦੇ ਵਿੱਚ ਜਿਨ੍ਹਾਂ ਵੀ ਲੰਗਰ ਕਮੇਟੀਆਂ ਨੇ ਜਾਂ ਕਿਹਨਾਂ ਨੇ ਵੀ ਲੰਗਰ ਲਗਾਏ ਆ ਜਾਂ ਹੋਰ ਵੀ ਸਾਨੂੰ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਅੱਜ ਦੇ ਰਾਮ ਸ਼੍ਰੀ ਰਾਮ ਨੌਮੀ ਦੇ ਜਿਹੜੇ ਉਪਲਕਸ਼ ਦੇ ਵਿੱਚ ਫਗਵਾੜਾ ਦੇ ਵਿੱਚ ਸ਼ਿਵ ਸੈਨਾ ਅਖੰਡ ਭਾਰਤ ਤੇ ਵਿਸ਼ਵ ਹਿੰਦੂ ਸੰਘ ਵੱਲੋਂ ਜਿਹੜੀ ਕਿ ਫਗਵਾੜਾ ਵਿਖੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚ ਕੇ ਸ਼ੋਭਾ ਯਾਤਰਾ ਦੀ ਸ਼ੋਭਾ ਨੂੰ ਵਧਾਇਆ ਜਾਵੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਇਸ ਦੀ ਹਾਰਦਿਕ ਸ਼ੁਭਕਾਮਨਾਏਂ। ਸ਼੍ਰੀ ਰਾਮ ਜਨਮ ਸ਼੍ਰੀ ਰਾਮ ਨੌਮੀ ਦੇ ਉਤਸਵ ਤੇ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹਦੇ ਵਿੱਚ ਸਾਰੇ ਵੱਧ ਤੋਂ ਵੱਧ ਪਹੁੰਚ ਕੇ ਇੱਥੇ ਇਸ ਦੀ ਸ਼ੋਭਾ ਵਧਾਉਣ ਜੀ। ਜੈ ਸ਼੍ਰੀ ਰਾਮ।
ਜੈ। ਸ਼ੋਭਾ ਯਾਤਰਾ ਫਿਰ ਸਾਰੇ ਬਾਜ਼ਾਰ 'ਚ ਘੁੰਮਦੀ ਹੋਈ ਨ- ਆਪਣਾ ਦੁਬਾਰਾ ਇਸ ਮੰਦਿਰ 'ਚ ਆਣੀ ਆ, ਤਾਂ ਸਾਰੇ ਭਗਤ ਪ੍ਰੇਮੀਆਂ ਨੂੰ ਇਹ ਅਪੀਲ ਆ ਕਿ ਆਓ ਔਰ ਸ਼ੋਭਾ ਯਾਤਰਾ ਵਿੱਚ ਆ ਕੇ ਸ਼ੋਭਾ ਵਧਾਓ, ਤਾਂ ਕਿ ਸਾਡੀ ਵੀ ਇਹ ਜਿਹੜੀ ਮਿਹਨਤ ਆ ਉਹ ਕਾਮਯਾਬ ਹੋਵੇ ਔਰ ਪ੍ਰਭੂ ਰਾਮ ਦਾ ਆਸ਼ੀਰਵਾਦ ਤੁਹਾਨੂੰ ਸਾਰਿਆਂ ਨੂੰ ਪ੍ਰਾਪਤ ਹੋਵੇ। ਸਾਰੇ ਇੱਥੇ ਸਾਡੇ ਜਿਹੜੇ ਕਰਤਾ ਧਰਤਾ ਹੈਗੇ ਆ, ਮਹਿਤਾ ਜੀ, ਗੋਇਲ ਜੀ, ਗੌਰਵ ਜੀ, ਮ- ਰੋਹਿਤ ਜੀ, ਸੰਦੀਪ ਜੀ, ਅ, ਰਜਿੰਦਰ ਜੀ, ਹੋਰ ਸਾਰੇ ਮੇਰੇ ਭਰਾ ਜਿਹੜੇ ਇੱਥੇ ਖੜੇ ਆ, ਸਾਰਿਆਂ ਨੇ ਵੱਧ ਚੜ੍ਹ ਕੇ ਇੱਥੇ ਹਿੱਸਾ ਲਿਆ ਔਰ ਸਾਰਿਆਂ ਨੇ ਜਿਹੜਾ ਇੱਥੇ ਆ ਆ ਕੇ ਆਪਣਾ ਪ੍ਰਭੂ ਰਾਮ ਦੇ ਉੱਤੇ ਆਪਣਾ ਹਿੱਸਾ ਪਾਇਆ। ਸੋ ਸਾਰਿਆਂ ਨੂੰ ਇੱਕ ਵਾਰੀ ਫੇਰ ਬੇਨਤੀ ਆ, ਸ਼ਹਿਰ ਦੇ ਵਿੱਚ ਆਓ, ਆ ਕੇ ਪ੍ਰਭੂ ਰਾਮ ਦੀ ਸ਼ੋਭਾ ਯਾਤਰਾ ਸ਼ੁਰੂ ਹੋਣ ਵਾਲੀ ਆ, ਆ ਕੇ ਸ਼ੋਭਾ ਯਾਤਰਾ ਦੀ ਸ਼ੋਭਾ।